ਫੋਨ ਫੋਨ ਕਿਹਦਾ ਯਾਰ? ਵਕੀਲ ਦਾ ਲੱਗਦਾ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ ਮਾਲਕ ਦੀ ਘੜੀ ਨੂੰ। ਅੱਜ ਆਜੂ ਕੰਮ ਰੋਖ। ਚਲੋ ਠੀਕ ਹੈ, ਠੀਕ ਹੈ ਭਾਜੀ, ਅਸੀਂ ਪਹੁੰਚਨੇ ਫਿਰ ਅੱਜ ਹੈ। ਠੀਕ ਹੈ, ਠੀਕ ਹੈ ਜੀ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ। ਸ਼ੁਕਰ ਆ ਮਾਲਕਾ, ਬਾਬਾ ਨਾਨਕਾ, ਖਲਾਸੀ ਹੋ ਗਈ ਮੁੰਡੇ ਦੀ ਹੈ। ਚਲੋ ਉਹਦੀ ਮਾਂ ਨੂੰ ਦੱਸਣਾ ਜਾ ਕੇ ਹੁਣ। ਜੀਵਨ, ਉਹ ਕੀ ਕਰਨੀ ਆ?
ਹਾਂਜੀ। ਕੁਛ ਨਹੀਂ, ਚਾਦਰ ਦੇਈ ਝਾੜਨ।
ਉਹ ਮੇਰੀ ਗੱਲ ਸੁਣ, ਆਹ ਕੰਮ ਛੱਡ ਤੇ ਵਕੀਲ ਦਾ ਆਇਆ ਫੋਨ।
ਵਕੀਲ ਦਾ ਫੋਨ ਆਇਆ?
ਆਹੋ, ਅੱਜ ਹੋਈ ਨੀ ਮੁੰਡੇ ਦੀ ਜ਼ਮਾਨਤ।
ਜ਼ਮਾਨਤ ਹੋਈ ਨੀ ਮੇਰੇ ਪੁੱਤ ਦੀ?
ਆਹੋ, ਆ ਜਾਣਾ ਘਰ ਅੱਜ ਟਾਈਮ ਨਹੀਂ।
ਸ਼ੁਕਰ ਆ ਤੇਰਾ ਮਾਲਕਾ, ਸ਼ੁਕਰ ਵਾ ਮੇਰਾ ਪੁੱਤ ਵੀ ਘਰ ਆ ਚੱਲਿਆ ਵਾ ਅੱਜ।
ਆਹੋ।
ਮੈਨੂੰ ਤਾਂ ਯਕੀਨ ਜਿਹਾ ਨਹੀਂ ਆਉਣ ਡਿਆ ਵੀ ਸੱਚੀ ਮੁੱਚੀ ਅੱਜ।
ਉਹ ਯਾਰ ਤੇਰੇ ਨਾਲ ਮੈਂ ਝੂਠ ਥੋੜਾ ਬੋਲਣਾ ਸੀ। ਆਹ ਵੇ ਉਹਦਾ ਫੋਨ ਆਇਆ ਵਾ, ਆਹ ਵੇ।
ਸ਼ੁਕਰ ਵਾ ਕਿਤੇ ਕਿਤੇ ਸਾਡੀ ਜ਼ਿੰਦਗੀ 'ਚ ਵੀ ਦਿਨ ਆ
ਉਹ ਚੱਲ ਹਾਂ ਨਾ ਕੰਮ ਕਰ ਹੁਣ, ਮਹਾ ਸੁੱਖਾਂ ਸੁਖਾਂ ਦਾ ਟਾਈਮ ਆਇਆ ਵਾ, ਹਾਂ ਨਾ ਕੰਮ ਕਰ ਹੁਣ।
ਸੁੱਖ ਸੁੱਖਾਂ ਨਾਲ ਹੀ ਆ, ਇਹ ਵੀ ਖੁਸ਼ੀ ਦਾ ਅਥਰੂ ਵਾ। ਤੁਹਾਨੂੰ ਕੀ ਪਤਾ ਵਾ ਮੈਂ ਕਿੰਨੀ ਖੁਸ਼ ਵਾਂ, ਕਿੰਨਾ ਚਾਅ ਵਾ ਮੈਨੂੰ ਅੰਦਰੇ ਅੰਦਰ। ਹਾਏ, ਹੋ ਸਕਦਾ ਵਾ ਸਾਡੀ ਨੂੰਹ ਵਾਪਸ ਆ ਜਾਏ ਕਿਤੇ, ਜਿੱਦਾਂ ਸਾਡਾ ਪੁੱਤ ਵਾਪਸ ਆ ਚੱਲਿਆ ਅੱਜ।
ਉਹ ਪਹਿਲੋਂ ਇਹਨੂੰ ਤੇ ਲਈਏ ਘਰ, ਉਹਦਾ ਬਾਅਦ ਚ ਵੇਖਾਂਗੇ ਕੀ ਬਣਨਾ ਵਾ।
ਤੇ ਤੁਸੀਂ ਇਦਾਂ ਕਰੋ, ਛੇਤੀ ਛੇਤੀ ਜਾਓ ਤੇ ਮੇਰੇ ਪੁੱਤ ਨੂੰ ਲੈ ਕੇ ਆਓ ਹੁਣ ਫਿਰ।
ਜਾਣਾ ਵਾ।
ਹੈਂ?
ਨਾਲ ਭਾਈ ਨੂੰ ਲੈ ਜਾ।
ਲੈ ਜਾਓ ਭਾਜੀ ਨੂੰ ਤੇ ਛੇਤੀ ਆ ਜਿਓ।
ਹੈਂ? ਚਲੋ ਠੀਕ ਆ ਫਿਰ।
ਆਹੋ, ਮੈਂ ਤਿਆਰੀਆਂ ਤਿਊਰੀਆਂ ਕਰ ਲੈਣੀ ਆ।
ਤੇ ਜੇ ਜੇ ਉਹਨਾਂ ਨਾ ਨੁੱਕਰ ਕਰਤੀ ਤੇ ਫਿਰ?
ਨਹੀਂ ਕਰਦੇ ਨਾ ਨੁੱਕਰ, ਜੇ ਐਡੀ ਵੱਡੀ ਖੁਸ਼ੀ ਉਹਨਾਂ ਨੂੰ ਦੱਸੋਗੇ ਤਾਂ ਉਹਨਾਂ ਤੇ ਆਉਣਾ ਭੱਜਦਿਆਂ ਨੇ, ਉਹ ਵਿਚਾਰੇ ਕਿਹੜਾ ਸਾਡਾ ਸਾਥ ਨਹੀਂ ਦਿੰਦੇ।
ਹੈਂ? ਹੈਂ? ਯਾਰ ਉਹਨਾਂ ਕਹਿਣਾ ਬਾਰ-ਬਾਰ ਫੋਨ ਕਰਦੇ ਆ, ਬਾਰ-ਬਾਰ ਫੋਨ ਕਰਦੇ ਆ, ਬੰਦਾ ਚੰਗਾ ਨਹੀਂ ਲੱਗਦਾ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਹੁਣ ਟਾਈਮ ਨਾ ਲਾਓ, ਠੀਕ ਆ ਨਾ?
ਹੈਂ?
ਮੈਂ ਵੀ ਹੁਣ ਸਫਾਈਆਂ ਕਰ ਲਾਂ ਚੰਗੀ ਤਰ੍ਹਾਂ ਸਾਰੇ ਘਰ 'ਚ ਤੇ ਕੁਝ ਖਾਣ ਵਾਸਤੇ ਬਣਾ ਲਾਂ ਆਪਣੇ ਪੁੱਤ ਲਈ। ਕੀ ਪਤਾ ਇੰਨੇ ਸਾਲਾਂ 'ਚ ਕਿਤੇ ਚੱਜ ਨਾਲ ਰੋਟੀ ਵੀ ਖਾਧੀ ਉਹਨੇ ਕਿ ਨਹੀਂ।
ਉਹ ਚੱਲ ਮੈਂ ਕਹਿੰਦਾ ਚੱਲ ਇੰਨੀ ਕੁ ਸੱਟ ਲੱਗਣ ਨਾਲ ਨਾ ਤੇ ਇਹ ਆ ਵੀ ਗਾੜੀ ਸੁਧਰ ਜੂਗਾ। ਉਸ ਤਰ੍ਹਾਂ ਇਹਨੂੰ ਅਕਲ ਨਹੀਂ ਆਉਣੀ ਜੇ ਉੱਥੇ ਨਾ ਜਾਂਦਾ ਤੇ।
ਨਹੀਂ, ਸੁਧਰ ਜਾਣਾ ਵਾ। ਹਾਂ, ਸੁਧਰ ਜਾਣਾ ਵਾ।
ਸਾਡੇ ਸਮਝਾਇਆ ਨਹੀਂ ਸਮਝਣਾ ਉਹਨੇ।
ਮੇਰਾ ਤਾਂ ਇਰਾਦਾ ਵਾ ਇੱਕ ਵਾਰੀ ਜੱਸ ਨੂੰ ਫੋਨ ਕਰਾਂ ਵੀ ਪਰਮ ਘਰ ਆ ਚੱਲਿਆ ਵਾ।
ਉਹ ਮੇਰੀ ਗੱਲ ਸੁਣ, ਮੈਂ ਚੱਲਿਆ ਸੀ ਫਿਰ ਉਧਰ ਨੂੰ। ਹੈਂ?
ਜਾਓ ਜਾਓ ਤੁਸੀਂ ਜਾਓ ਜਾਓ, ਟਾਈਮ ਨਾਲ ਜਾਓ ਤੇ ਟਾਈਮ ਨਾਲ ਆਇਓ।
ਆਹੋ। ਚੱਲ ਠੀਕ ਆ, ਬਣਾਓ ਤੇ ਰੋਟੀ ਪਾਣੀ ਹੈ।
ਸ਼ੁਕਰ ਆ ਰੱਬਾ ਤੇਰਾ, ਸ਼ੁਕਰ ਵਾ ਤੇਰਾ, ਲੱਖ ਲੱਖ ਸ਼ੁਕਰ ਆ ਮਾਲਕਾ, ਕਿਤੇ ਅੱਜ ਕਰਮਾਂ ਵਾਲਾ ਦਿਨ ਚੜਿਆ ਵਾ, ਅੱਜ ਮੇਰੇ ਪੁੱਤ ਨੇ ਘਰ ਆ ਜਾਣਾ ਵਾ। ਹੈਂ, ਅੱਖਾਂ ਤਰਸ ਗਈਆਂ ਮੇਰੀਆਂ ਕਿਤੇ ਆਪਣੇ ਪੁੱਤ ਨੂੰ ਵੇਖਣ ਵਾਸਤੇ। ਚੱਲ ਸ਼ੀਸ਼ੇ ਦੀ ਕੰਮ ਨਿਬੇੜ ਲਾਂ ਹੁਣ ਸਾਰੇ ਮੈਂ। ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਆਏ ਨਹੀਂ ਗਏ ਅਜੇ ਤੱਕ। ਹਾਏ, ਆ ਹੀ ਗਈ ਉਹ।
ਸਤਿ ਸ਼੍ਰੀ ਅਕਾਲ ਪੁੱਤ।
ਮੰਮੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਮੰਮੀ।
ਨਹੀਂ ਨਹੀਂ ਪੁੱਤ, ਰੋ ਨਾ, ਕੋਈ ਗੱਲ ਨਹੀਂ, ਕੋਈ ਨਹੀਂ ਪੁੱਤ, ਰੋ ਨਾ ਤੂੰ।
ਨਹੀਂ, ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਮੰਮੀ, ਸੱਚੀ ਬਹੁਤ ਵੱਡੀ ਗਲਤੀ ਹੋ ਗਈ।
ਸ਼ੁਕਰ ਵਾ ਕਿਤੇ ਮੇਰਾ ਪੁੱਤ ਘਰ ਆਇਆ ਵਾ। ਹੈ ਅੱਜ ਤੇ ਕਰਮਾਂ ਵਾਲਾ ਦਿਨ ਚੜਿਆ ਵਾ ਪੁੱਤ। ਚੱਲ ਆ ਅੰਦਰ ਆ। ਹਾਂ ਆ ਜਾ ਮੇਰਾ ਪੁੱਤ, ਇੱਥੇ ਬਹਿ। ਪਾਣੀ ਲਿਆਵਾਂ ਪੁੱਤ?
ਨਹੀਂ ਮੰਮੀ, ਪਾਣੀ ਨਹੀਂ ਪੀਣਾ ਮੈਂ।
ਵੇਖਾਂ ਮੇਰਾ ਪੁੱਤ ਕਿੱਦਾਂ ਲਿੱਸਾ ਹੋ ਗਿਆ ਵਾ। ਪੁੱਤ ਮੈਨੂੰ ਇਹ ਦੱਸ ਪਹਿਲਾਂ, ਉੱਥੇ ਰੋਟੀ ਕਿੱਦਾਂ ਦੀ ਮਿਲਦੀ ਸੀਗੀ?
ਰੋਟੀ ਮੰਮੀ ਕਾਹਦੀ ਦਿੰਦੇ ਸੀ ਉੱਥੇ, ਪਾਣੀ ਵਰਗੀ ਦਾਲ ਸੀ, ਐਦਾਂ ਗਾਂਹ ਕਰ ਦਿੰਦੇ, ਖਾ ਲਓ ਚੁੱਪ ਕਰਕੇ।
ਹਾਏ ਹਾਏ, ਵੇ ਮੇਰਾ ਕਿਹੜਾ ਜੀ ਕਰਦਾ ਰੋਟੀ ਖਾਣ ਨੂੰ, ਮੈਂ ਤੇ ਆਪ ਵੇਖ ਕੇ ਰੋਂਦੀ ਹੁੰਦੀ ਸੀ ਵੀ ਪਤਾ ਨਹੀਂ ਮੇਰੇ ਪੁੱਤ ਨੇ ਰੋਟੀ ਖਾਧੀ ਆ ਕਿ ਨਹੀਂ।
ਕੱਪੜਾ ਲੀੜਾ ਵੀ ਇਦਾਂ ਦਾ ਮਿਲਦਾ ਹੀ ਆ, ਤੇ ਚਲੋ ਤੁਸੀਂ ਭੇਜੇ ਸੀ ਡੈਡੀ ਆ ਤੇ ਉਹ ਪਾ ਕੇ ਆਇਆ ਵਾਂ।
ਹੋਰ ਕੀ, ਮੈਂ ਤਾਂ ਨਵੇਂ ਲੈ ਕੇ ਆਈ, ਮੈਂ ਕਿਹਾ ਨਵੇਂ ਲੈ ਕੇ ਜਾਇਓ ਮੇਰੇ ਪੁੱਤ ਵਾਸਤੇ ਤੇ ਸੋਹਣਾ ਬਣ ਕੇ ਆਪਣੇ ਘਰ ਆਵੇ। ਤੈਨੂੰ ਕੀ ਪਤਾ ਪੁੱਤ ਕਿੱਦਾਂ ਦਿਨ ਕੱਢੇ ਗਿਣ ਗਿਣ ਕੇ।
ਗਲੀ ਗਵਾਂਢ ਸਾਰਾ ਵੇਖਣ ਡਿਆ ਕਿ ਵੇਖੋ ਆ ਗਿਆ ਜੀ।
ਚੱਲ ਕੋਈ ਨਹੀਂ ਪੁੱਤ, ਜਿੰਨੇ ਮੂੰਹ ਉਹਨੀਆਂ ਗੱਲਾਂ, ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ।
ਪਰ ਇੱਕ ਗੱਲ ਆ, ਹੁਣ ਗਾੜੀ ਬੰਦਾ ਬਣ ਜੀ, ਕੋਈ ਸਵਾਦ ਦੇ ਕੰਮ ਕਰੀ, ਪਤਾ ਲੱਗ ਗਿਆ ਨਾ ਤੇ ਕੀ ਭਾਅ ਵਿਕਦੀ ਆ।
ਬਿਲਕੁਲ ਡੈਡੀ।
ਮੈਂ ਤਾਂ ਬਥੇਰਾ ਰੋਂਦੀ ਹੁੰਦੀ ਸੀ ਪੁੱਤ ਤੇਰੇ ਗਾੜੀ ਵੀ ਪੁੱਤ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਵਾ, ਨਾ ਬਾਹਰ ਜਾਇਆ ਕਰ।
ਉਹ ਤੇ ਸ਼ੁ ਉਹ ਤੇ ਸ਼ੁਕਰ ਆ ਜੀਵਨ ਤੇ ਮਾਸੜ ਦਾ ਤੇ ਪਿੰਦਰ ਹੋਣਾ ਦਾ,
ਸਹੀ ਗੱਲ ਆ, ਸੀਸਾਂ ਦੇ ਆਪਣੇ ਮਾਸੜ ਦੇ ਸਿਰ ਨੂੰ ਹੈ, ਜਿਨ੍ਹਾਂ ਨੇ ਦੌੜ ਭੱਜ ਕਰਕੇ ਤੇ ਤੈਨੂੰ ਅੱਜ ਘਰ ਲੈ ਆਂਦਾ ਵਾ।
ਉਹ ਤੇ ਗੱਲ ਵਾ।
ਤੇ ਭਾਜੀ ਹੁਣੀ ਨਹੀਂ ਆਏ ਨਾਲ?
ਉਹਨਾਂ ਦੇ ਭਾਜੀ ਹੋਣਾ ਵੀ ਹੈਗਾ ਸੀ, ਪਰ ਅੱਜ ਪਿੰਦਰ ਦਾ ਫੋਨ ਆ ਗਿਆ, ਫਿਰ ਬਾਹਰ ਦੇ ਬਾਹਰ ਹੀ ਚੱਲ ਗਏ।
ਅੱਛਾ ਅੱਛਾ ਠੀਕ ਵਾ।
ਤੇ ਮੰਮੀ ਮੇਰੀ ਗੱਲ ਸੁਣ, ਜੱਸ ਕਰਦੀ ਆ ਫੋਨ ਕਿ ਨਹੀਂ?
ਵੇ ਕਿੱਥੇ ਕਰਦੀ ਜੱਸ ਫੋਨ ਹੈ? ਮੈਂ ਤੇ ਤੈਨੂੰ ਬਥੇਰਾ ਸਮਝਾਇਆ ਸੀ ਕਿ ਪੁੱਤ ਛੱਡ ਦੇ ਮਾੜੀਆਂ ਆਦਤਾਂ, ਤੂੰ ਕਿਹੜਾ ਆਖੇ ਲੱਗਾ ਹੈ? ਆ ਵੇਖ ਲਾ ਹੁਣ ਤੇਰਾ ਘਰ ਤੇ ਬਰਬਾਦ ਹੋ ਗਿਆ ਨਾ, ਉਹ ਤਾਂ ਸਾਨੂੰ ਫੋਨ ਕਰਨੋਂ ਹਟ ਗਈ। ਤੇਰੇ ਸਹੁਰੇ ਵੀ ਪਤਾ ਲੱਗ ਗਿਆ ਸਾਰੀਆਂ ਕਰਤੂਤਾਂ ਤੇਰੀਆਂ ਦਾ ਹੈ, ਉਹਨਾਂ ਵੀ ਠੋਕ ਠੋਕ ਕੇ ਜਵਾਬ ਦਿੱਤੇ ਸਾਨੂੰ ਵੀ ਆਪਾਂ ਕੁੜੀ ਨਹੀਂ ਕੀ ਹੁਣੇ ਤੇ ਰਹਿਣ ਦੇਣੀ, ਹੁਣ ਇਹ ਤਲਾਕ ਕਰਾਉਣਾ ਵਾ।
ਮੰਮੀ ਮੇਰਾ ਉਹ ਸਾਥ ਤੇ ਦਿੰਦੇ, ਮੈਂ ਉਹਨਾਂ ਦਾ ਜਵਾਈ ਭਾਈ ਸੀ।
ਵੇ ਸਾਥ ਤੇਰਾ ਕਾਹਦਾ ਦਿੰਦੇ ਹੈ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਨਸ਼ੇ ਕਰਦਾ ਵਾ ਤੇ ਮੁੜ ਕੇ ਕੋਈ ਮੂੰਹ ਕਰਦਾ। ਉਹ ਧੀ ਵਾਲੇ ਸੀਗੇ, ਸਾਡੀ ਵੀ ਧੀ ਹੁੰਦੀ ਤੇ ਅਸੀਂ ਏਦਾਂ ਕਿਸੇ ਦਾ ਸਾਥ ਦੇਣਾ ਸੀਗਾ। ਉਹ ਸੱਚੇ ਆ ਵਿਚਾਰੇ ਆਪਣੇ ਥਾਂ ਤੇ। ਚੱਲ ਕੋਈ ਗੱਲ ਨਹੀਂ ਪੁੱਤ, ਮੈਨੂੰ ਇੰਨੀ ਬੜੀ ਖੁਸ਼ੀ ਆ ਤੂੰ ਘਰ ਆ ਗਿਆ ਵਾ ਅੱਜ।
ਅੱਜ ਜਦੋਂ ਆਹ ਗੱਲਬਾਤ ਹੋਈ ਹੈ ਨਾ ਤੇਰੀ, ਮੈਂ ਮੁੜ ਕੇ ਪਿੰਡ ਵੀ ਗਿਆ ਸੀ ਉੱਥੇ, ਉਹਨਾਂ ਮੈਨੂੰ ਵੀਹ ਵੀਹ ਗੱਲਾਂ ਕੀਤੀਆਂ, ਮੈਨੂੰ ਕੁਛ ਉੱਠਣ ਜੋਗਾ ਨਹੀਂ ਛੱਡਿਆ ਉਹਨਾਂ ਨੇ, ਇੰਨੀ ਬੇਇੱਜ਼ਤੀ ਕੀਤੀ ਮੇਰੀ।
ਹਾਂਜੀ। ਅੱਛਾ ਉਹਨਾਂ ਦੇ।
ਕਹਿੰਦੇ ਜੇ ਇਹੋ ਜਿਹਾ ਸੀ ਤਾਂ ਤੁਸੀਂ ਵਿਆਹ ਕਿਉਂ ਕੀਤਾ ਉਹਦਾ?
ਚੱਲ ਕੋਈ ਨਹੀਂ, ਮਿੱਟੀ ਪਾਓ ਇਹਨਾਂ ਗੱਲਾਂ ਤੇ ਹੁਣ। ਤੇ ਪੁੱਤ ਤੇਰੀ ਮਾਸੀ ਦਾ ਫੋਨ ਵੀ ਆਇਆ ਸੀ, ਉਹ ਵੀ ਆਉਂਦੀ ਹੋਣੀ ਆ। ਹੈਂ ਬੜਾ ਹੀ ਚਾਅ ਕੀਤਾ ਉਹਨੇ ਵੀ ਆ ਚੱਲਿਆ ਮੇਰਾ ਭਣੇਵਾਂ, ਆਂਦੀ ਮੈਂ ਤਾਂ ਹੁਣੇ ਆ ਗਈ ਬਸ।
ਆਇਆ। ਚਲੋ ਵਧੀਆ।
ਹੈਂ ਤੇ ਆਹ ਉਹਦੇ ਵੀ ਆ ਗਿਆ ਵਾ।
ਸੁਨਾਹ ਮਿਲਿਆ ਕਹਿੰਦੇ ਉਹਦੇ ਆ ਗਿਆ ਵਾ।
ਚੱਲ ਇਹ ਵੀ ਸ਼ੁਕਰ ਆ ਆਪਣੇ ਘਰ ਆ ਗਿਆ ਵਾ। ਹੈਂ ਜਿਹੜੀ ਉਹਦੀ ਹਾਲਤ ਹੋ ਗਈ ਸੀ ਪੁੱਤ, ਉਹ ਤੇ ਬੜਾ ਹੀ ਮਾੜਾ ਹਾਲ ਸੀਗਾ ਉਹਦਾ।
ਆਹੋ ਬਿਲਕੁਲ। ਹਾਂਜੀ।
ਹੈਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਤੇਰੇ ਮਾਸੜ ਨੇ ਕਢਾਇਆ ਉੱਥੋਂ।
ਚਲੋ ਵਧੀਆ ਵਾ ਕਿ ਉਹਨਾਂ ਦਾ ਵੀ ਸ਼ੁਕਰ ਵਾ।
ਆਹ ਚੱਲ ਆ ਅੰਦਰ ਚੱਲੀਏ।
ਚਲੋ ਫਿਰ ਉੱਠੋ।
ਚੱਲ ਲੀੜੇ ਲੂੜੇ ਲਾਹ ਮਾਰਨਾ ਹੁਣ ਬਹਿ ਲੰਮੇ।
ਆ ਜਾ ਪੁੱਤ, ਆ ਜਾ,
ਆਏ ਮੇਰੇ ਰੱਬਾ।
ਇੱਥੇ ਬਹਿ ਮੇਰਾ ਪੁੱਤ। ਵੇਖਾ ਕਿੰਨਾ ਮਾੜਾ ਹੋ ਗਿਆ ਮੇਰਾ ਪੁੱਤ ਹੈ। ਕੋਈ ਗੱਲ ਨਹੀਂ ਪੁੱਤ, ਹੁਣ ਮੈਂ ਸਿਆਲ ਵਾ, ਤੈਨੂੰ ਮੈਂ ਕੁਛ ਨਾ ਕੁਛ ਬਣਾ ਕੇ ਦਿੰਨੀ ਆ, ਚੰਗਾ? ਆਪੇ ਵਧੀਆ ਹੋ ਜਾਣਾ ਵਾ, ਥੋੜੇ ਦਿਨ ਵਾ, ਅੱਜ ਹੋਰ ਕੱਲ ਹੋਰ, ਕਿੰਨਾ ਫਰਕ ਪੈਂਦਾ ਜਾਣਾ ਵਾ।
ਮੰਮੀ ਉੱਥੇ ਨਹੀਂ ਸੀ ਰੋਟੀ ਪਾਣੀ ਸਹੀ ਹੈਗਾ, ਤੁਹਾਨੂੰ ਪਤਾ ਮੈਂ ਤਾਂ ਕਦੀ ਮਾੜਾ ਰੋਟੀ ਪਾਣੀ ਖਾਧਾ ਹੀ ਨਹੀਂ।
ਉਹ ਤੇ ਪੁੱਤ ਮੈਨੂੰ ਪਤਾ ਵਾ।
ਪਨੀਰ ਪਨੂਰ ਤੁਸੀਂ ਖਵਾਉਂਦੇ ਰਹੇ ਮੈਨੂੰ, ਅਸੀਂ ਇਹ ਥੋੜ੍ਹੀ ਪਾਣੀ ਵਾਲੀਆਂ ਦਾਲਾਂ ਖਾਧੀਆਂ।
ਸਹੀ ਗੱਲ ਆ। ਹੂੰ।
ਆਹੋ।
ਹਾਂ ਪੁੱਤ, ਕੀ ਕਰਨਾ ਫਿਰ, ਮਜਬੂਰੀ ਹੀ ਨਾ।
ਹਾਂ।
ਹਾਂ, ਤੇ ਵੇਖ ਲੈ ਜੱਸ ਦਾ ਹਾਲ, ਮੈਂ ਜੱਸ ਨੂੰ ਫੋਨ ਕਰਦੀ ਰਹੀ ਆ ਤੇ ਕਿਤੇ ਮੈਨੂੰ ਤੋੜ ਕੇ ਜਵਾਬ ਦਿੱਤਾ ਉਹਨੇ ਹੈ, ਕਿਤੇ ਇੱਕ ਵਾਰੀ ਲਿਹਾਜ਼ ਨਹੀਂ ਕੀਤਾ ਵੀ ਇੰਨਾ ਪੈਸਾ ਲਾ ਕੇ ਮੈਨੂੰ ਬਾਹਰ ਕੱਲਿਆ ਵਾ ਹੈ।
ਹਾਂਜੀ। ਹਾਂ।
ਵੇਖ ਲੈ ਸਾਡੇ ਪੈਸੇ ਵੀ ਜਿਹੜੇ ਇੰਨੇ ਸਾਡੇ ਪਾਣੀ ਵਿੱਚ ਹੀ ਚਲ ਗਏ ਹੈ।
ਬਿਲਕੁਲ ਚੱਲ ਗਏ। ਇੱਥੇ ਤੇ ਕਹਿੰਦੀ ਰਹੀ ਮੇਰੇ ਤੇ ਪੈਸੇ ਲੈ ਦਿਓ ਤੇ ਮੈਂ ਤੈਨੂੰ ਜਿੱਦਾਂ ਮਰਜ਼ੀ ਤੈਨੂੰ ਕਿਸੇ ਵੀ ਹਾਲਤ ਦੇ ਵਿੱਚ ਸੱਦੂਗੀ।
ਆ ਮੈਂ ਤੈਨੂੰ ਲੈ ਕੇ ਜਾਊਂਗੀ, ਤੇ ਵੇਖ ਲਾ ਉਹਨੂੰ ਸਭ ਕੁਝ ਭੁੱਲ ਗਿਆ ਈ ਉਹ।
ਆਹੋ।
ਤੇ ਹੁਣ ਫੋਨ ਕਰਨ ਵੀ ਗਈ, ਸਾਡੇ ਨੰਬਰ ਵੀ ਕੱਟ ਕੁੱਟ ਦਿੱਤੇ ਆ, ਪਤਾ ਨਹੀਂ ਕੀ ਕੀਤਾ ਵਾ, ਫੋਨ ਲਾਈਏ ਤਾਂ ਲੱਗਦਾ ਹੀ ਨਹੀਂਗਾ ਹੁਣ ਹੈ।
ਹੂੰ ਆਹ ਮੈਨੂੰ ਵੀ ਡੈਡੀ ਦੱਸਣ ਡਿਆ, ਕਹਿੰਦਾ ਹਾਂ ਤੇ ਬਲੌਕ ਕਰਤਾ ਵਾ ਉਹਨੇ।
ਬਲੌਕ ਹੀ ਕਰਤਾ ਪੁੱਤ ਉਹਨੇ।
ਇਹੋ ਗੱਲ ਵਾ।
ਚੱਲ ਕੀ ਕਰਨਾ ਪੁੱਤ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਬੈਠੋ ਬੈਠੋ।
ਹੋਰ ਸੁਣਾਓ ਕੀ ਹਾਲ ਜੇ?
ਹਾਂ ਠੀਕ ਹੈ, ਵਧੀਆ। ਆਏ ਓਏ।
ਹੋਰ ਕਿੱਦਾਂ ਆ ਗਿਆ ਫਰਮ?
ਓਏ ਆ ਗਏ, ਆਉਣਾ ਆਉਣਾ ਕਾਹਦਾ ਸੀ, ਇੰਨਾ ਪੈਸਾ ਲੱਗਾ, ਬਹੁਤ ਮੁਸ਼ਕਲ ਕੰਮ ਬਣਿਆ।
ਬਣ ਤੇ ਗਿਆ ਨਾ, ਹੋ ਗਈ ਨਾ ਜ਼ਮਾਨਤ ਦੀ?
ਉਹ ਤੇ ਗੱਲ ਆ, ਤੈਨੂੰ ਮੈਂ ਕੀ ਦੱਸਾਂ, ਥਾਂ ਥਾਂ ਜਾ ਕੇ ਨਾ ਤਰਲੇ ਕਰਨੇ ਪਏ ਲੋਕਾਂ ਦੇ।
ਹਾਂ, ਆਹੋ ਤੇ ਫਿਰ ਕਰਨਾ ਹੀ ਪੈਣਾ ਸੀ, ਕੀ ਕਰਨਾ ਸੀ ਫਿਰ, ਕੰਮ ਹੀ ਇਹੋ ਜਿਹਾ ਕੀਤਾ ਸੀ ਇਹਨੇ।
ਆਹੋ। ਹੂੰ।
ਤੇ ਚੱਲ ਇੰਨਾ ਸ਼ੁਕਰ ਆ ਮਾਲਕ ਦਾ ਵੀ ਇਹਦੀ ਜ਼ਮਾਨਤ ਹੋ ਗਈ ਆ, ਤੇ ਜੇ ਨਾ ਹੁੰਦੀ ਤਾਂ ਸਾਰੀ ਉਮਰ ਧੱਕੇ ਹੀ ਖਾਣੇ ਸੀਗੇ।
ਉਹ ਤੇ ਗੱਲ ਆ, ਪੈਰਵਾਈ ਨਾ ਨਾ ਕਰਦੇ ਥੋੜੀ ਬਹੁਤੀ ਤੇ ਇਹਨੇ ਕੀ ਪਤਾ ਕਿੰਨੇ ਕਿੰਨੇ ਚਿਰ ਵਾਸਤੇ ਬੰਨ੍ਹ ਦੇਣਾ ਸੀ ਉਹਨਾਂ ਨੇ ਇਹਨੂੰ।
ਹਾਂ, ਬੜਾ ਔਖਾ ਹੋ ਜਾਣਾ ਸੀਗੇ। ਹਾਂ, ਚੱਲ ਸ਼ੁਕਰ ਆ ਮਾਲਕ ਦਾ ਵੀ ਆਪਣੇ ਘਰ ਆਇਆ ਵਾ। ਤੇ ਕਿੱਥੇ ਆ ਮਾਂ ਪੁੱਤ ਹੁਣ?
ਉਹ ਤੇ ਗੱਲ ਵਾ। ਉਹ ਇੱਥੇ ਅੰਦਰ ਹੁਣੇ ਗਏ ਹੀ ਉਹ ਤੇਰੇ ਗੜੀ ਗੜੀ।
ਚੱਲ ਮੈਂ ਵੇਖਦੀ ਆ, ਮਿਲਦੀ ਉਹਨਾਂ ਨੂੰ।
ਆਹੋ।
ਤੇ ਤੁਸੀਂ ਬਾਹਰ ਹੀ ਬੈਠੇ ਜੇ।
ਉਹ ਮੈਂ ਫਿਰ ਹੁਣ ਥੱਕਾ ਆਇਆ ਉੱਥੋਂ ਵੀ, ਸਵੇਰ ਦੇ ਗਏ ਸੀ।
ਹਾਂ, ਆ ਜਾਓ ਅੰਦਰ ਤੁਸੀਂ ਵੀ, ਤੁਸੀਂ ਇਕੱਲਾ ਕਰਨਾ ਵਾ।
ਨਹੀਂ ਨਹੀਂ, ਮੈਂ ਉਹਨਾਂ ਕੋਈ ਪਤਾ ਬਾਹਰ।
ਚੱਲ ਮੈਂ ਮਿਲ ਕੇ ਆਉਂਦੀ ਹਾਂ।
ਆਹ
ਹਾਂ।
ਮਾੜੇ ਦਿਨ ਚ ਆ ਗਿਆ।
ਬੈਠੇ ਜੇ ਮਾਂ ਪੁੱਤ?
ਆ ਗਈ ਮੇਰੀ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਿਆ ਮੇਰਾ ਪੁੱਤ?
ਸਤਿ ਸ਼੍ਰੀ ਅਕਾਲ ਮਾਸੀ, ਕਿੱਦਾਂ ਠੀਕ ਜੇ?
ਸਤਿ ਸ਼੍ਰੀ ਅਕਾਲ। ਠੀਕ ਆ ਠੀਕ ਆ, ਤੂੰ ਸੁਣਾ ਪੁੱਤ, ਠੀਕ ਵਾ ਨਾ?
ਮੈਂ ਵੀ ਠੀਕ ਵਾਂ ਹਾਂਜੀ, ਤੁਸੀਂ ਦੱਸੋ ਕਿੱਦਾਂ?
ਵੇਖ ਕਿਤੇ ਮੇਰਾ ਪੁੱਤ ਕਿੰਨਾ ਲਿੱਸਾ ਹੋਇਆ ਵਾ ਹੈ।
ਇੱਥੇ ਆ ਜਾ, ਇੱਥੇ ਆ ਜਾ, ਲਾਗੇ ਆ ਜਾ ਇਹਦੇ।
ਕਿੱਦਾਂ ਵਾ, ਠੀਕ ਠਾਕ ਵਾ ਨਾ?
ਹਾਂਜੀ ਮੈਂ ਠੀਕ ਆ ਹਾਂਜੀ।
ਹੈਂ, ਵੇਖ ਕਿੱਦਾਂ ਦਾ ਹੋਇਆ ਈ ਉਹ ਹੈ।
ਥੋੜਾ ਜਿਹਾ ਹੱਲੇ ਮੈਨੂੰ ਹਾਂ ਹੋਇਆ।
ਵੇਖਾ ਕਿੱਦਾਂ ਲਿੱਸਾ ਹੋ ਗਿਆ ਵਾ, ਮੈਂ ਤਾਂ ਅੱਗੇ ਵੇਖਣ ਡਈ ਆ।
ਆ ਚਿਹਰਾ ਹੀ ਬਦਲਿਆ, ਕਿੱਦਾਂ ਲਿੱਸਾ ਜਿਹਾ ਲੱਗਣ ਡਿਆ, ਕਿੱਦਾਂ ਵੇ ਅੱਖਾਂ ਵਿੱਚ ਹੀ ਬੜੀਆਂ ਵਿਚਾਰੇ ਦੀਆਂ।
ਹਾਂ।
ਮੱਛਰ ਮੁੱਛਰ ਬੜਾ, ਨਾਲੇ ਤੁਹਾਨੂੰ ਪਤਾ ਉੱਥੇ ਕਿਹੜਾ ਸਫਾਈਆਂ ਹੁੰਦੀਆਂ ਵਾ।
ਤੇ ਪੁੱਤ ਵੇਖ, ਜੋ ਮਾੜੇ ਕੰਮ ਕਰੇ ਉਹਦਾ ਨਤੀਜਾ ਵੀ ਤਾਂ ਮਾੜਾ ਹੀ ਹੁੰਦਾ ਵਾ।
ਹਮ।
ਬਿਲਕੁਲ ਜੀ ਬਿਲਕੁਲ ਮਾੜਾ।
ਤੈਨੂੰ ਬਥੇਰਾ ਸਮਝਾਉਂਦੇ ਸੀਗੇ, ਮੈਂ ਆਉਂਦੇ ਸੀ, ਮੈਂ ਵੀ ਤੈਨੂੰ ਵੱਖਰਾ ਸਮਝਾਉਂਦੀ ਸੀਗੀ ਕਿ ਪੁੱਤ ਆਹ ਕੰਮ ਬੜੇ ਮਾੜੇ ਹੀ ਉਹ, ਚੱਲ ਇੱਕ ਹੱਲ ਆਇਆ ਤੇਰੇ ਤੋਂ ਗਾੜੀ ਸਮਝ ਜੀ। ਤੇ ਤੂੰ ਵੇਖ ਲਾ ਫੇਰ ਉਹੀ ਕੰਮ ਕੀਤਾ ਨਾ, ਹੁਣ ਕਿੱਥੋਂ ਹੋ ਕੇ ਮੁੜਿਆ ਵਾ?
ਹਾਂਜੀ।
ਸਾਨੂੰ ਪੁੱਛ ਅਸੀਂ ਕਿੱਦਾਂ ਪਿੱਛੋਂ ਤੇਰੇ ਦਿਨ ਕੱਢੇ ਆ, ਤੇਰੀ ਮਾਂ ਵਿਚਾਰੀ ਰੋਂਦੀ ਰਹੀ ਆ, ਹੁਣ ਕਿਤੇ ਉਹਨੂੰ ਸਾਹ ਤੇ ਸਾਹ ਆਇਆ, ਤੂੰ ਆਇਆ ਘਰ ਤੇ।
ਬਿਲਕੁਲ ਕੀ ਪਹਿਲਾਂ ਮੈਨੂੰ ਸਮਝ। ਬਿਲਕੁਲ ਜੀ, ਮੈਂ ਤੇ ਉਹ ਗੱਲ ਪਤਾ ਨਹੀਂ ਕਿਹੜੀ ਘੜੀ ਨੂੰ ਇੱਧਰ ਫਸ ਗਿਆ, ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਿੱਦਾਂ ਹੋ ਗਿਆ ਮੇਰੇ ਨਾਲ ਕੰਮ।
ਇੰਨੀ ਸੋਹਣੀ ਤੇਰੀ ਜ਼ਿੰਦਗੀ ਹੈ, ਹੈਂ, ਇੰਨਾ ਸੋਹਣਾ ਤੇਰਾ ਘਰ ਬਾਰ ਸਭ ਕੁਛ ਹੀ ਵਧੀਆ ਸੈੱਟ ਸੀਗਾ। ਹੁਣ ਤੇਰੇ ਨਾਲ ਦੀ ਜਿਹੜੀ ਉਹ ਵੀ ਬਾਹਰ ਚਲ ਗਈ ਸੀਗੀ, ਤੇ ਚੱਲ ਤੈਨੂੰ ਉਹਨੇ ਲੈ ਜਾਣਾ ਸੀਗਾ।
ਹਾਂਜੀ।
ਹੁਣ ਤੇਰੀਆਂ ਕਰਤੂਤਾਂ ਕਰਕੇ ਉਹਨੇ ਵੇਖ ਲਾ ਸਭ ਕੁਛ ਫੋਨ ਫਾਨ ਕਰਨੇ ਸਾਰੇ ਬੰਦ ਕਰ ਦਿੱਤੇ ਈ। ਉਹ ਹੈ ਤਾਂ ਉਹ ਸੱਚੀ ਆ, ਤੇ ਤੂੰ ਕੰਮ ਹੀ ਇਹੋ ਜਿਹਾ ਕੀਤਾ ਵਾ, ਜੇ ਤੂੰ ਨਾ ਕੀਤਾ ਹੁੰਦਾ ਤੇ ਫਿਰ ਅਸੀਂ ਵੀ ਉਹਨੂੰ ਕਹਿਣ ਵਾਲੇ ਬਣਦੇ। ਹੁਣ ਅਸੀਂ ਉਹਨੂੰ ਕੀ ਕਹੀਏ, ਕਿਉਂਕਿ ਅਸੀਂ ਝੂਠੇ ਆ। ਹੁਣ ਤੂੰ ਗਲਤ ਨਿਕਲਿਆ ਵਾ, ਜੇ ਤੂੰ ਸਹੀ ਹੁੰਦਾ ਤੇ ਫਿਰ ਅਸੀਂ ਉਹਨੂੰ ਕਹਿਣ ਵਾਲੇ ਬਣਦੇ। ਹੁਣ ਕਰੀਏ ਤੇ ਕਰੀਏ ਕੀ?
ਨਹੀਂ, ਸਹੀ ਆ ਮਾਸੀ ਗੱਲ ਤੁਹਾਡੀ।
ਆਹੋ, ਵੇਖ ਹਾਂ ਭੈਣ, ਕੀ ਸੋਚਿਆ ਤੇ ਕੀ ਹੋਇਆ ਵਾ ਹੈ। ਜੇ ਅਸੀਂ ਉਥੋਂ ਪੈਲੀ ਲਿਆਂਦੀ ਆ ਤੇ ਪਹਿਲਾਂ ਉਹਦੇ ਵੇਖ ਲਾ ਕਿਹੜੇ ਹਾਲਾਂ ਵਿੱਚ ਉੱਥੋਂ ਮੁੜ ਕੇ ਆਇਆ ਵਾਪਸ, ਤੇ ਜੇ ਇਹ ਆ ਤੇ ਇਹ ਚੰਗਾ ਭਲਾ ਕਿਹੜੇ ਕੰਮਾਂ ਵਿੱਚ ਪੈ ਗਿਆ।
ਹੂੰ ਹਾਂ
ਮੈਂ ਤਾਂ ਕਹਿੰਦੀ ਆ ਭੈਣੇ ਬੁਰਾ ਕੰਮ ਉਹਨਾਂ ਦਾ ਬੁਰਾ ਨਤੀਜਾ ਹੁੰਦਾ ਵਾ।
ਸਹੀ ਗੱਲ ਵਾ। ਹੁਣ ਵੇਖ ਲਾ, ਜਿੱਦਾਂ ਪੈਸੇ ਇਕੱਠੇ ਕੀਤੇ ਸੀ ਨਾ, ਉਦਾਂ ਹੀ ਸਾਡੇ ਚਲ ਗਏ ਆ।
ਆ ਉਦਾਂ ਹੀ ਨਿਕਲ ਗਏ ਸਾਰੇ।
ਹੈਂ, ਆਏ ਕਿਸੇ ਕੰਮ ਪੈਸੇ ਇਹੋ ਜਿਹੇ?
ਨਾ ਨਾ
ਇਹੋ ਜਿਹਾ ਪੈਸਾ ਤੇ ਰੱਬ ਕਿਸੇ ਨੂੰ ਦਵਾਵੇ ਨਾ। ਹੈਂ, ਅਸੀਂ ਆਪਣੀ ਭੈਣ ਨਾਲ ਧੱਕਾ ਕੀਤਾ ਸੀ, ਪਰ ਸਾਡੀ ਭੈਣ ਨੇ ਸਾਡਾ ਫਿਰ ਵੀ ਬੜਾ ਸਾਥ ਦਿੱਤਾ।
ਨਾ ਭੈਣ, ਬੜਾ ਬੜਾ ਸਾਥ ਦਿੱਤਾ। ਵੇਖ ਹਾਂ ਪਹਿਲਾਂ ਉਹਦੇ ਨੂੰ ਹੀ ਕਢਾ ਸਕਦੇ ਸੀਗੇ, ਉਹਨਾਂ ਵਿਚਾਰਿਆਂ ਦੀ ਮਿਹਰਬਾਨੀ ਹੈ, ਕਿੱਥੋਂ ਉਹ ਉਹਨਾਂ ਦੇ ਏਜੰਟ ਕਰ ਕੁਰ ਕੇ, ਕਿੱਦਾਂ ਗੱਲਾਂ ਬਾਤਾਂ ਕਰ ਕੁਰ ਕੇ ਮੇਰਾ ਮੁੰਡਾ ਕਰ ਲਿਆਂਦਾ ਹੈ।
ਹੂੰ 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 ਕਰ ਲਿਆਂਦਾ ਉਹਨੂੰ। ਹੂੰ ਹੂੰ ਭਾਜੀ ਨੇ ਤੇ ਪੈਰੀ ਜੁੱਤੀ ਨਹੀਂ ਪਾਈ ਜਿੰਨੇ ਚਿਰ ਦੀ ਜ਼ਮਾਨਤ ਨਹੀਂ ਹੋ ਗਈ।
ਫਿਰ ਇਹਨੂੰ ਕਿੱਦਾਂ ਜੇਲ੍ਹ ਚੋਂ ਉਹਨਾਂ ਕਢਾਇਆ ਵਾ। ਅਸੀਂ ਕਰਵਾ ਸਕਦੇ ਸੀ ਇਹੋ ਜਿਹੇ ਕੰਮ? ਨਾ, ਸਹੀ ਗੱਲ ਵਾ।
ਹੈਂ, ਬੜਾ ਹੀ ਸਾਥ ਦਿੱਤਾ ਉਹਨਾਂ ਨੇ ਸਾਡਾ।
ਉਹਨਾਂ ਵਰਗਾ ਕੋਈ ਨਹੀਂ ਦੀਦੀ, ਅਸੀਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ ਆ, ਜਿੰਨੇ ਚੰਗੇ ਉਹ ਆ।
ਹੂੰ ਹੂੰ
ਤੇ ਮੈਂ ਤਾਂ ਹੁਣ ਇਹੋ ਕਹਿੰਦੀ ਆ ਵੀ ਸਾਨੂੰ ਇੱਕ ਵਾਰੀ ਜਾ ਕੇ ਨਾ ਉਹਨਾਂ ਕੋਲ ਮਾਫੀ ਮੰਗਣੀ ਚਾਹੀਦੀ ਆ।
ਬਿਲਕੁਲ ਬਿਲਕੁਲ, ਗੱਲ ਸਹੀ ਆ।
ਆਹੋ,
ਗੱਲ ਤੇ ਵਾਕਿਆ ਹੀ ਸਹੀ ਆ
ਹਾਂਜੀ
ਇੱਕ ਵਾਰੀ ਚੱਲੀਏ ਆਪਾਂ ਸਾਰੇ ਜਾਣੇ।
ਹਨਾ, ਹੋ ਸਕਦਾ ਸਾਡੇ ਗੁਨਾਹ ਕਦੇ ਮਾਫ ਹੋ ਜਾਣ।
ਹਾਂਜੀ।
ਆਹੋ, ਹੈ ਤਾਂ ਮਾਫੀ ਦੇ ਕਾਬਲ ਆਪਾਂ ਨਹੀਂ ਆ, ਤੇ ਪਰ ਫਿਰ ਵੀ ਇੱਕ ਵਾਰੀ ਸਾਨੂੰ ਆਪਣੀ ਗਲਤੀ ਉਹਨਾਂ ਸਾਹਮਣੇ ਜਾ ਕੇ ਮੰਨਣੀ ਚਾਹੀਦੀ ਆ, ਕਿਉਂਕਿ ਅਸੀਂ ਉਹਨਾਂ ਨਾਲ ਚੰਗਾ ਨਹੀਂ ਕੀਤਾ, ਬਹੁਤ ਮਾੜਾ ਕੀਤਾ ਵਾ।
ਹੂੰ ਹੂੰ
ਐਦਾਂ ਤਾਂ ਕੋਈ ਕਰਦਾ ਨਹੀਂ ਜਿਹੜੇ ਕੰਮ ਅਸੀਂ ਕਰ ਛੱਡੇ ਆ, ਤੇ ਫੇਰ ਵਿਚਾਰਿਆਂ ਨੇ ਸਾਡੀ ਇੰਨੀ ਮਦਦ ਕੀਤੀ ਆ ਵੀ ਗੱਲ ਨਹੀਂ ਕਰਨ ਵਾਲੀ।
ਹੂੰ ਨਹੀਂ ਨਹੀਂ, ਆਪਣੇ ਹੱਥੀਂ ਉੱਥੇ ਬਿਠਾ ਲਿਆ ਆਪਣੀ ਭੈਣ ਨੂੰ ਤੇ ਮੁੜ ਕੇ ਆ- ਆਪੇ ਜਾ ਕੇ ਉਹਦੇ ਕੋਲ ਖੋਹ ਲਿਆ ਸਾਰਾ ਕੁਛ।
ਆਹੋ,
ਅਸੀਂ ਕਿਹੜਾ
ਸਹੀ ਗੱਲ
ਹੂੰ।
ਬੰਦਿਆਂ ਵਾਲਾ ਕੰਮ ਕੀਤਾ ਕੋਈ?
ਹੈ। ਕਿੱਦਾਂ ਜਾ ਕੇ ਅਸੀਂ ਕਪੱਤ ਕਰਦੀਆਂ ਰਹੀਆਂ ਵਾ ਹੈ।
ਆਹੋ।
ਤੇ ਜੇ ਸਾਡੇ ਥਾਂ ਕਿਤੇ ਉਹਦੇ ਥਾਂ ਹੀ ਹੁੰਦੇ ਨਾ, ਤਾਂ ਅਸੀਂ ਕਦੀ ਉਹਨੂੰ ਆਪਣੇ ਘਰ ਨਾ ਵੜਨ ਦਿੰਦੇ।
ਹੂੰ ਅਸੀਂ ਮੱਥੇ ਨਹੀਂ ਲੱਗਣਾ।
ਨਾ ਨਾ, ਤੇ
ਹੂੰ
ਨਹੀਂ, ਮੈਂ ਤੇ ਆਪ ਕਹਿੰਦਾ ਮੈਂ ਮਾਸੀ ਕੋਲ ਜਾ ਕੇ ਤੇ ਪਿੰਦਰ ਹੋਣਾ ਕੋਲ ਮਾਫੀ ਮੰਗੀ,
ਕਦੀ। ਆਹੋ, ਨਹੀਂ,
ਕੋਈ ਨਹੀਂ ਪੁੱਤ, ਤੈਨੂੰ ਵੀ ਨਾਲ ਲੈ ਕੇ ਜਾਊਂਗੀ ਮੈਂ।
ਕਿਉਂਕਿ ਜੇ ਉਹ ਪੈਸਾ ਸਾਡਾ ਉਹ ਪੈਸਾ ਸਾਡੇ ਘਰ ਆਇਆ ਤੇ ਸਾਡਾ ਘਰ ਬਰਬਾਦ ਹੋ ਗਿਆ।
ਹਾਂ, ਵਾਕਿਆ ਸਹੀ ਗੱਲ ਆ।
ਆ ਚੰਗੇ ਭਲੇ ਸਾਡਾ ਸਾਰਾ ਚ- ਕੰਮ ਚੱਲਣ ਡਿਆ ਸੀਗਾ, ਤੇ ਵੇਖ ਲੈ ਵੀ ਕੀ ਕੁਛ ਨਹੀਂ ਸੀ ਵੇਖਿਆ, ਸਾਰਾ
ਹਨਾ। ਆਹੋ।
ਹੂੰ ਪ੍ਰਭ,
ਕੁਛ ਹੀ ਵੇਖ ਲਿਆ ਸੀ।
ਚੰਗੀ ਭਲੀ ਰੋਟੀ ਖਾਣ ਦੇ।
ਤੂੰ ਬਹਿ ਇਹਦੇ ਲਾਗੇ ਹੈ ਤੇ ਮੈਂ ਤੇਰੇ ਭਾਜੀ ਨਾਲ ਸਲਾਹ ਕਰਾਂ ਕਿ ਉੱਥੇ ਜਾਈਏ ਤੇ ਮਾਫੀ ਮੰਗੀਏ, ਤੇ ਨਾਲੇ ਮੈਂ ਚਾਹ ਪਾਣੀ ਬਣਾਵਾਂ, ਆਪਣੇ ਪੁੱਤ ਨੂੰ ਕੋਈ ਦਵਾਂ ਦੁੱਧ ਦੱਧ ਗਰਮ ਕਰਕੇ।
ਆਹੋ
ਹੈ, ਆਹੋ, ਜਾਨੀ ਆ ਮੈਂ।
ਆਹੋ, ਨਹੀਂ ਦੇਖ ਵੇਖ ਕਿੱਦਾਂ ਦਾ ਹੋਇਆ ਵਾ। ਜਾਓ ਤੁਸੀਂ, ਅੰਕਲ ਜਾਣਾ ਹੀ ਜਾਣਾ ਵਾ।
ਮਾਸੀ ਕਿੱਦਾਂ ਉਹਦੇ ਠੀਕ ਆ?
ਆਹੋ ਪੁੱਤ, ਠੀਕ ਵਾ, ਤੂੰ ਹੁਣ ਆਪਣਾ ਖਿਆਲ ਰੱਖ।
ਹਾਂਜੀ।
ਵੇਖ ਕਿੱਦਾਂ ਦਾ ਹੋਇਆ, ਕਿੱਦਾਂ ਤੇਰਾ ਚਿਹਰਾ ਉਤਰਿਆ ਵਾ ਹੈ।
ਹਾਂਜੀ।
ਤੇ ਫਿਕਰ ਨਾ ਕਰੀ ਹੁਣ ਕਿਸੇ ਗੱਲ ਦਾ, ਕੋਈ ਗੱਲ ਨਹੀਂ ਆ।
ਨਹੀਂ, ਮੈਂ ਦਵਾਈ ਦਵਾਈ ਲੈਣੀ ਆ ਹੁਣ ਇੱਥੋਂ, ਫਿਰ ਵੇਖਣਾ।
ਆਹੋ, ਚਲ ਠੀਕ ਆ।
ਹਾਂਜੀ।
ਤੁਸੀਂ ਹੁਣ ਕੀ ਸੋਚਣ ਡਏ ਜੇ? ਹੁਣ ਤੇ ਪੁੱਤ ਵੀ ਆ ਗਿਆ ਆਪਣਾ ਘਰ।
ਉਹ ਸੋਚਣਾ ਸੱਚਣਾ ਕੀ ਸੀ।
ਹਾਂ, ਤੇ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਓਏ ਹਾਂ।
ਪ੍ਰਭ ਨੇ ਤੇ ਮੈਂ ਸਲਾਹ ਕੀਤੀ ਆ ਵੀ ਜਾ ਕੇ ਭਾਜੀ ਹੁਣਾਂ ਕੋਲ ਮਾਫੀ ਨਾ ਮੰਗ ਆਈਏ।
ਹੂੰ ਮੈਂ ਵੀ ਚੱਲਾਂ ਨਾਲ।
ਚੱਲ ਤੁਸੀਂ ਕਾਹਨੂੰ ਜਾਣਾ ਵਾ, ਗਲਤੀਆਂ ਤਾਂ ਆਪਾਂ ਕੀਤੀਆਂ ਵਾ ਤੇ ਸਾਡੀ ਮਾਫੀ ਮੰਗਣੀ ਬਣਦੀ ਆ। ਹੈ, ਨਾਲੇ ਮੈਂ ਪਰਮ ਨੂੰ ਵੀ ਲੈ ਜੰਨੀ ਆ, ਨਾਲੇ ਮਿਲ ਕੇ ਇਹਦੀ ਮਾਸੀ ਤੇ ਖੁਸ਼ ਹੋ ਜੂਗੀ ਨੂੰ। ਹੈ,
ਇੱਕ ਗੱਲ ਹੈਗੀ, ਜਿੱਦਾਂ ਤੁਸੀਂ ਕੰਮ ਕੀਤੇ ਸੀ ਨਾ, ਉਹ ਫਿਰ ਵੀ ਤੁਹਾਡਾ ਉਹਨਾਂ ਨੇ ਪੂਰਾ ਸਾਥ ਦਿੱਤਾ ਵਾ।
ਇਸੇ ਕਰਕੇ ਤੇ ਸ਼ਰਮਿੰਦੇ ਆ ਆਪਾਂ। ਹੁਣ ਇੱਕ ਵਾਰੀ ਘਰ ਜਾਈਏ ਤੇ ਮਾਫੀ ਮੰਗੀਏ, ਹੋ ਸਕਦਾ ਸਾਨੂੰ ਮਾਫੀ ਮਿਲ ਹੀ ਜਾਵੇ ਕਿਤੇ।
ਚੱਲ ਵੇਖ ਲਓ, ਤੇ ਪਰਮ ਨੂੰ ਖਾਣਾ ਨਾਲ ਕਿ ਨਹੀਂ ਇੱਥੇ ਰਹੂਗਾ?
ਨਹੀਂ, ਪਰਮ ਨੂੰ ਲੈ ਕੇ ਜਾਣਾ ਵਾ, ਇਹਦੀ ਮਾਸੀ ਮਿਲੂਗੀ ਤੇ ਖੁਸ਼ ਹੋਊਗੀ ਦਿਲ ਵੇਖ ਕੇ ਹੈ। ਹੋ ਸਕਦਾ ਸਾਨੂੰ ਮਾਫ ਕਰ ਹੀ ਦੇਵੇ ਕਿਤੇ, ਨਿਆਣਿਆਂ ਕਰਕੇ ਕਰ ਦੇਣਾ।
ਆਹ ਚਲੋ ਵੇਖ ਲਓ। ਉਹ ਚਲੋ ਕੋਈ ਗੱਲ ਨਹੀਂ, ਫਿਰ ਹੁਣ ਗਲਤੀਆਂ ਤੇ ਆਪਣੀਆਂ ਵਾ, ਕਿਸੇ ਨੂੰ ਕੀ ਕਹੀਏ।
ਚੱਲ ਜੀਏ ਫਿਰ ਆਪਾਂ ਟਾਈਮ ਨਾਲ।
ਜਾਓ ਜਾਓ ਮਾਰੋ ਚੱਕਰ ਫਿਰ। ਆਹੋ ਆਹੋ ਚੱਲ ਠੀਕ ਆ, ਛੇਤੀ ਆ ਜਿਓ।
ਚਲੋ ਠੀਕ ਆ, ਫਿਰ ਮੈਂ ਦੱਸਾਂ ਹੈ। ਚੰਗਾ ਪ੍ਰਭ,
ਆਹੋ
ਹਾਂਜੀ।
ਮੈਂ ਤੇਰੇ ਭਾਜੀ ਨਾਲ ਕਰ ਲਈ ਆ ਸਲਾਹ ਤੇ ਕਹਿਣ ਦੇ ਸ਼ੁਭ ਕੰਮ ਵਿੱਚ ਦੇਰੀ ਕਾਹਦੀ ਆ ਹੈ, ਤੇ ਜਾਓ ਦੋਵੇਂ ਭੈਣਾਂ ਤੇ ਨਾਲ ਹੀ ਪਰਮ ਚੱਲ ਜੇ ਤੇ ਜਾ ਕੇ ਤੇ ਮਾਫੀ ਮੰਗ ਕੇ ਆਓ।
ਅੱਛਾ। ਠੀਕ ਆ।
ਤੇ ਮੈਂ ਕਿਹਾ ਸੀ ਵੀ ਪਰਮ ਨੂੰ ਲੈ ਕੇ ਜਾਣਾ ਵਾ, ਇਹਦੇ ਵੱਲ ਵੇਖ ਕੇ ਇਹਦੀ ਮਾਸੀ ਨੇ ਪਿਘਲ ਜਾਣਾ ਵਾ ਹੈ, ਇਹਨੂੰ ਵੇਖ ਕੇ ਤੈਨੂੰ ਠੰਡ ਪੈ ਜਾਣੀ ਆ ਕਿ ਮੇਰਾ ਭਣੇਵਾਂ ਆ ਗਿਆ, ਤੇ ਹੋ ਸਕਦਾ ਸਾਨੂੰ ਮਾਫੀ ਮਿਲ ਹੀ ਜਾਵੇ ਹੈ।
ਚਲੋ ਠੀਕ ਆ। ਆਹੋ ਕੇ ਆ ਚਾਈ ਚੜ ਜਾਣਾ ਵੇਖ ਕੇ, ਆਹੋ। ਹੂੰ ਹੂੰ
ਚਲੋ ਫਿਰ ਚੱਲੀਏ ਨਾ। ਚੱਲ ਮੈਂ ਚਾਹ ਤੇਰੀ ਚਾਹ ਪੀ
ਮੇਰੀ ਆਹ
ਨਹੀਂ ਨਹੀਂ, ਏਦਾਂ ਕਰਦੇ ਆ, ਹੁਣ ਇੱਥੇ ਚਾਹ ਪੀਤੀ ਤੇ ਹੋਰ ਲੇਟ ਹੋਵਾਂਗੇ, ਜਾ ਕੇ ਉੱਥੇ ਹੀ ਪੀਨੇ ਚਾਹ ਹੁਣ ਇਕੱਠੇ ਬਹਿ ਕੇ।
ਲਓ ਘੁੱਟ ਘੁੱਟ। ਹਾਂ
ਵੇਖ ਲਓ ਜੇ ਇੱਥੇ ਪੀਣੀ ਇੱਥੇ ਪੀ ਲਓ।
ਹੈਂ,
ਨਹੀਂ ਨਹੀਂ ਪੁੱਤ, ਇੱਥੇ ਚਾਹ ਵੱਲ ਹੋ ਗਏ ਤੇ ਹੋਰ ਘੰਟਾ ਨਿਕਲ ਜਾਣਾ ਵਾ, ਤੇ ਚੱਲੀਏ ਆਪਾਂ, ਅੱਗੇ ਲੇਟ ਹੋਏ ਆ।
ਚਲ ਆ ਜਾਓ ਫਿਰ, ਮੈਂ ਵੀ ਕੱਪੜੇ ਪਾ ਲਈ, ਆ ਜਾਓ
ਚਲੋ ਫਿਰ
ਚਲੋ ਚਲੋ।
ਹੁਣ।
ਇਦਾਂ ਹੀ ਚੱਲ ਪੈਂਦਾ ਮੈਂ ਵੀ।
ਉਹ ਚੱਲ ਵਧੀਆ ਹੋ ਗਿਆ, ਜ਼ਮਾਨਤ ਹੋ ਗਈ, ਘਰ ਆ ਗਿਆ ਵਾਂ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਤੇ ਹੁਣ ਇਹ ਆ ਵੀ ਹੁਣ ਮੇਰਾ ਪੁੱਤ ਨਾ ਕੋਈ ਮਾੜਾ ਚੰਗਾ ਕੰਮ ਨਾ ਕਰੀ ਫੇਰ,
ਨਹੀਂ ਨਹੀਂ ਠੀਕ ਆ ਮਾਸਟਰ ਜੀ, ਹਾਂਜੀ।
ਠੀਕ ਹੈ ਨਾ?
ਹਾਂਜੀ।
ਕਿਉਂਕਿ ਸਮੈਕੀਆਂ ਦੀ ਜ਼ਿੰਦਗੀ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ,
ਨਹੀਂ ਬਿਲਕੁਲ ਹਾਂਜੀ।
ਭਾਜੀ ਲੈ ਲਓ,
ਇਹ ਛੇਤੀ ਮਰ ਜਾਂਦੇ ਆ, ਬੜ- ਬੜੀ ਹੱਦ ਦੋ ਸਾਲ ਹੀ ਕੱਢਦੇ ਹੀ ਉਹ।
ਲੈ ਲਓ ਤੁਸੀਂ ਵੀ।
ਨਹੀਂ ਮੈਨੂੰ ਲੱਗ ਗਿਆ ਵਾ ਪਤਾ, ਮੈਨੂੰ ਮਿਲ ਗਿਆ ਵਾ ਸਬਕ।
ਨਹੀਂ, ਮੈਂ ਨਹੀਂ ਪੀਣਾ, ਠੀਕ ਹੈ ਨਾ?
ਹਾਂਜੀ।
ਤੇ ਜੋ ਹੋਇਆ ਹੋਇਆ ਤੇ ਬੜਾ ਮਾੜਾ। ਹੁਣ ਤੂੰ ਵੇਖ ਵੀ ਤੇਰੇ ਇਹ ਕੰਮ ਕਰਕੇ ਕਿੱਡਾ ਨੁਕਸਾਨ ਹੋਇਆ ਵਾ, ਹੈਂ?
ਹਾਂਜੀ। ਹਾਂਜੀ।
ਹੁਣ ਉਹ ਕੁੜੀ ਵੀ ਤੁਹਾਡੇ ਨਾਲ ਕੁੰਦੀ ਬੋਲਦੀ ਨਹੀਂ ਕਿ ਤੁਹਾਡਾ ਰਿਸ਼ਤਾ ਵੀ ਟੁੱਟ ਗਿਆ ਉਧਰੋਂ, ਤੇ ਰਹਿ ਗਏ ਨਾ ਉਦਾਂ ਦੇ ਉਦਾਂ ਹੀ, ਨਾਲੇ ਪੈਸੇ ਵੀ ਗਏ,
ਹਾਂਜੀ। ਆ ਪੈਸੇ ਵੀ ਸਾਰੇ ਜਾਂਦੇ ਲੱਗੇ ਤੇ ਸਿਹਤ ਵੀ ਖਰਾਬ ਹੋ ਗਈ ਤੇ ਜੇਲ੍ਹਾਂ 'ਚ ਧੱਕੇ ਖਾ ਆਏ।
ਹਨਾ? ਤੇ ਨਾਲੇ ਬਦਨਾਮੀ ਕਿੰਨੀ ਹੋ ਗਈ।
ਭਾਜੀ, ਭੈਣ ਜੀ, ਮੈਂ ਤੇ ਮਾਫੀ ਮੰਗਣੀ ਆ ਤੁਹਾਡੇ ਕੋਲ, ਅਸੀਂ ਬੜਾ ਕੁਝ ਮਾੜਾ ਕੀਤਾ ਵਾ, ਅਸੀਂ ਹੈ ਤੇ ਨਹੀਂ ਮਾਫੀ ਦੇ ਲਾਇਕ, ਪਰ ਕੀ ਕਰੀਏ ਹੁਣ, ਕਿਉਂ ਪ੍ਰਭ?
ਆਹ ਕੰਮ ਤੇ ਅਸੀਂ ਸਾਰੇ ਪੁੱਠੇ ਕੀਤੇ ਆ ਵੀ ਆ ਕੇ ਇੱਥੇ ਕਪੱਤ ਕਰਦੇ ਰਹੀਆਂ, ਆਪਣੀ ਪੈਲੀ ਲੈ ਗਈਆਂ ਇੱਥੋਂ, ਸਭ ਕੁਝ ਮਾੜਾ ਹੀ ਕੀਤਾ ਤੁਹਾਡੇ ਨਾਲ, ਤੇ ਪਰ ਫਿਰ ਵੀ ਤੁਸੀਂ ਪੈਰ ਪਿੱਛੇ ਨਹੀਂ ਖਿੱਚੇ, ਤੁਸੀਂ ਗਾਂਹ ਹੋ ਕੇ ਸਾਡੀ ਮਦਦ ਕੀਤੀ ਆ। ਤੁਹਾਡੇ ਨਿਆਣਿਆਂ ਨੂੰ ਬਚਾਉਣ ਵਾਲੇ ਤੁਸੀਂ ਜੇ, ਬਸ ਰੱਬ ਦੇ ਰੂਪ ਵਿੱਚ ਤੁਸੀਂ ਗਾਂਹ ਹੋਏ ਜੇ ਤੇ ਇਹਨਾਂ ਨੂੰ ਬਚਾਇਆ, ਨੂੰ ਜੇਲ੍ਹ ਚੋਂ ਕਢਾਇਆ, ਤੇ ਮੇਰਾ ਮੁੰਡਾ ਵੀ ਤੁਸੀਂ ਕਿੱਥੋਂ ਵਾਪਸ ਲਿਆਂਦਾ ਜੇ। ਤੇ ਜੇ ਨਾ ਹੁੰਦੇ ਤੁਸੀਂ ਤੇ ਕਿੱਥੇ ਅਸੀਂ ਰੁਲਦੇ ਫਿਰਨਾ ਸੀਗਾ।
ਪਰ ਇਹ ਚੀਜ਼ਾਂ ਨਾ ਪਹਿਲਾਂ ਸੋਚੀਦੀਆਂ ਵਾ। ਫਿਰ ਵੀ ਤੁਹਾਡੀ ਮੈਂ ਭੈਣ ਲੱਗਦੀ ਆ, ਤੁਹਾਡਾ ਫਰਜ਼ ਨਹੀਂ ਬਣਦਾ ਇਦਾਂ ਦੀਆਂ ਗੱਲਾਂ ਕਰਨ ਦਾ। ਕਿੰਨੀ ਬਦਨਾਮੀ ਹੋਈ ਜਦੋਂ ਤੁਸੀਂ ਇੱਥੋਂ ਪੈਲੀ ਵੇਚੀ। ਮੈਂ ਬਾਹਰ ਨਿਕਲਦੀ ਹਾਂ ਤੇ ਪਿੰਡ ਦੇ ਸਾਰੇ ਮਖੌਲ ਕਰਦੇ ਸੀ ਕਿ ਤੇਰੀਆਂ ਸਕੀਆਂ ਭੈਣਾਂ ਹੋ ਕੇ ਤੇ ਇਦਾਂ ਦੇ ਧੋਖੇ ਕਰਨ ਡਈਆਂ। ਪਰ ਫਿਰ ਵੀ ਮੈਂ ਆਖਿਆ ਨਹੀਂ, ਰੱਬ ਤੋਂ ਡਰਨਾ ਚਾਹੀਦਾ। ਮੈਂ ਤੁਹਾਡੇ ਪਿੱਛੇ ਜਾਂਦੀ ਰਹੀ, ਮੇਰੀ ਨੂੰਹ ਮੇਰੇ ਨਾਲ ਲੜਦੀ ਰਹੀ। ਮੈਂ ਚੁੱਪ ਕਰਕੇ ਨਾ ਜੋ ਗੱਲਾਂ ਕਰਦੀ ਝੋਲੀ 'ਚ ਪਾ ਲੈਂਦੀ ਹਾਂ ਵੀ ਕੋਈ ਗੱਲ ਨਹੀਂ, ਮੈਂ ਆਪਣੀਆਂ ਭੈਣਾਂ ਵਾਸਤੇ ਜੋ ਵੀ ਮੈਨੂੰ ਕਹੂਗੀ ਮੈਂ ਸੁਣ ਲਾਂਗੀ।
ਭੈਣ, ਗਲਤੀ ਤਾਂ ਅਸੀਂ ਬੜੀ ਵੱਡੀ ਕੀਤੀ ਆ, ਅਸੀਂ ਮਾਫੀ ਮੰਗਣ ਦੇ ਕਾਬਲ ਵੀ ਨਹੀਂ ਹੈਗੇ ਤੁਹਾਡੇ ਕੋਲੋਂ, ਪਰ ਕੀ ਕਰੀਏ।
ਨਹੀਂ, ਮਾਫੀ ਨਾ ਹੁਣ ਤੁਸੀਂ ਮੰਗੋ, ਫਿਰ ਵੀ ਤੁਸੀਂ ਮੇਰੀਆਂ ਛੋਟੀਆਂ ਭੈਣਾਂ ਜੀ, ਕੋਈ ਗੱਲ ਨਹੀਂ, ਪਰ ਕਮ ਸੇ ਕਮ ਇੰਨਾ ਸੋਚਣਾ ਸੀ, ਆਪਣੇ ਹੱਥੀਂ ਤੁਸੀਂ ਸਾਨੂੰ ਇੱਥੇ ਬਿਠਾ ਲਿਆ ਸੀ।
ਤੇ ਹੱਥੀਂ ਮੁੜ ਕੇ ਤੁਸੀਂ ਸਾਡਾ ਸਾਰਾ ਕੁਝ ਇੱਥੋਂ ਵੇਚ ਵੱਟ ਕੇ ਲੈ ਗਈਆਂ। ਪਰ ਪਰਮਾਤਮਾ ਦਾ ਸ਼ੁਕਰ ਆ, ਪਰ ਸਾਡੇ ਕੋਲ ਥੋੜਾ ਹੀ ਬਹੁਤਾ ਹੀ ਸਾਡਾ ਪੁੱਤ ਨੇਕ ਨਿਕਲਿਆ।
ਰੋਟੀ ਤੇ ਆਪਾਂ ਵਧੀਆ ਖਾਣ ਡਏ ਆ, ਸਾਨੂੰ ਕਿਸੇ ਗੱਲ ਦੀ ਇੱਥੇ ਤੰਗੀ ਨਹੀਂ। ਮੁੰਡਾ ਸਾਡਾ ਚੰਗਾ ਵਾ, ਹੈਂ। ਚਲੋ ਨੂੰਹ ਕਦੀ ਕਦਾਈ ਲੜ ਪੈਂਦੀ ਆ, ਉਹ ਵੀ ਤੁਹਾਡੇ ਕੰਮ ਤੋਂ, ਉਦਾਂ ਕਦੀ ਉਹਨੇ ਮਾੜੀ ਚੰਗੀ ਨਹੀਂ ਕੀਤੀ, ਠੀਕ ਆ ਕਿ ਨਹੀਂ? ਤੇ ਆਪਾਂ ਕੋਈ ਬਹੁਤੀ ਵੱਡੀ ਵੱਡੀ ਕੋਈ ਫੜ ਨਹੀਂ ਮਾਰਦੇ, ਟਾਈਮ ਪਾਸ ਸਾਡਾ ਵਧੀਆ ਹੋਣ ਡਿਆ। ਹੁਣ ਤੁਸੀਂ ਵੇਖੋ ਵੀ ਤੁਹਾਡੇ ਕੋਲ ਆਪਣੇ ਸਹੁਰਿਆਂ ਦੀਆਂ ਵੀ ਜ਼ਮੀਨ ਜਾਇਦਾਦਾਂ ਹੈਗੀਆਂ ਸੀ ਥੋੜੀਆਂ ਬਹੁਤੀਆਂ, ਹਨਾ? ਤੁਹਾਨੂੰ ਉਹਦੇ ਤੇ ਸਬਰ ਸੰਤੋਖ ਹੀ ਨਹੀਂ ਆਇਆ, ਤੁਸੀਂ ਮੁੜ ਕੇ ਸਾਨੂੰ ਇੱਥੇ ਭਾਲ ਕੇ ਤੇ ਮੁੜ ਕੇ ਸਾਰਾ ਕੁਝ ਇੱਥੋਂ ਲੁੱਟ ਪਲੁੱਟ ਕੇ ਤੇ ਲੈ ਗਈਆਂ। ਤੇ ਹੈ ਤੇ ਦੁਖੀ ਜੇ ਨਾ ਬਣਿਆ ਤਾਂ ਕੁਝ ਨਹੀਂ ਨਾ।
ਚੱਲ ਕਮ ਸੇ ਕਮ ਤੁਸੀਂ ਇੰਨਾ ਹੀ ਸੋਚ ਲੈਂਦੀਆਂ ਕਿ ਜੇ ਤੁਸੀਂ ਪੈਲੀ ਵੇਚਣੀ, ਤੁਸੀਂ ਜਿਹੜੇ ਲੋਕਾਂ ਨੂੰ ਵਪਾਰੀ ਲਿਆ ਲਿਆ ਕੇ ਸੌਦਾ ਕਰਾਉਂਦੇ ਸੀ, ਕਈ ਕੁਛ ਕਰਦੇ, ਬੰਬੀਆਂ ਨੂੰ ਜਿੰਦਰੇ ਮਾਰਦੇ, ਇਹ ਤੁਹਾਡੇ ਕਰਨ ਵਾਲਾ ਕੰਮ ਹੈਗਾ ਸੀ ਉਦਾਂ?
ਬੜੀਆਂ ਗਲਤੀਆਂ ਕੀਤੀਆਂ ਭੈਣ ਆਪਾਂ, ਹੁਣ ਇਦਾਂ ਨਾ ਕਰੋ, ਹੁਣ ਸਾਨੂੰ ਮਾਫ ਕਰ ਦਿਓ ਬਸ।
ਉਹ ਨਹੀਂ, ਅਸੀਂ ਤੁਹਾਨੂੰ ਕੀ ਕਹਿਣਾ ਵਾ, ਅਸੀਂ ਮਾਫ ਕਰਨ ਵਾਲੇ ਵੀ ਕੌਣ ਆ? ਮਾਫ ਦਿਓ ਵਾਹਿਗੁਰੂ ਮਹਾਰਾਜ ਪ੍ਰਮਾਤਮਾ ਕਰੇ। ਪਰ ਗੱਲ ਤੇ ਇਹ ਆ ਵੀ ਜੇ ਚੰਗੇ ਕੰਮ ਕਰੀਏ ਨਾ ਤਾਂ ਉਹਦੇ ਨਤੀਜੇ ਚੰਗੇ ਆਉਂਦੇ ਆ, ਠੀਕ ਆ ਨਾ?
ਜੇ ਅਸੀਂ ਮਾੜੇ ਕੰਮ ਕਰਨੇ ਆ ਤਾਂ ਸਾਡੇ ਮਨ 'ਚ ਤੇ ਉਹ ਗੱਲਾਂ ਰਹਿੰਦੀਆਂ ਨੇ ਵੀ ਸਾਡੇ ਨਾਲ ਇਹਨਾਂ ਨੇ ਆਹ ਕੀਤਾ, ਆਹ ਕੀਤਾ। ਤੇ ਜੇ ਇਹਦੇ ਨੂੰ ਚੰਗਾ ਹੀ ਮੌਕਾ ਹੀ ਨਾ ਦਈਏ, ਕਿਸੇ ਨਾਲ ਮਾੜੀ ਚੰਗੀ ਨਾ ਕਰੀਏ, ਜੋ ਆਪਣਾ ਹੱਕ ਬਣਦਾ ਸਾਨੂੰ ਬਹਿ ਕੇ ਕਹਿ ਦਿੰਦੀਆਂ।
ਹੁਣ ਤੁਸੀਂ ਦੋਵੇਂ ਘਰ ਦੁਖੀ ਜੇ, ਤੁਹਾਡੇ ਨਾਲ ਕੀ ਕੁਝ ਹੋਇਆ, ਕਿੰਨੇ ਤੁਹਾਡੇ ਪੈਸੇ ਖਰਾਬ ਹੋ ਗਏ ਦੋਵਾਂ ਘਰਾਂ ਦੇ, ਠੀਕ ਆ ਕਿ ਨਹੀਂ? ਉਹਦਾ ਮੁੰਡਾ ਪਤਾ ਨਹੀਂ ਕਿੱਦਾਂ ਆਇਆ, ਚਲੋ ਮਹਾਰਾਜ ਦਾ ਸ਼ੁਕਰ ਆ ਵੀ ਉਹ ਘਰ ਆ ਗਿਆ, ਜਾਨ ਬਚਾ ਗਿਆ ਆਪਣੀ। ਹੁਣ ਇਹ ਜੇਲ੍ਹਾਂ 'ਚ ਧੱਕੇ ਖਾਂਦਾ ਫਿਰਨ ਡਿਆ, ਹੁਣ ਉੱਥੇ ਕੇਸ ਪਤਾ ਨਹੀਂ ਕਿੰਨਾ ਚਿਰ ਪਿਆ ਰਹਿਣਾ, ਉਹ ਭੁਗਤਦਾ ਰਹੂਗਾ, ਠੀਕ ਆ ਕਿ ਨਹੀਂ? ਜੇ ਨੂੰਹ ਬਾਹਰ ਚਲ ਗਈ, ਉਹਨੇ ਇਹਨੂੰ ਲੈ ਜਾਣਾ ਸੀ, ਚਾਰ ਰੁਪਈਏ ਤੁਹਾਡੇ ਘਰ ਆਉਂਦੇ, ਉਹ ਵੀ ਕੰਮ ਸਾਰੇ ਤੁਹਾਡੇ ਵਿੱਚ ਰਹਿ ਗਏ, ਪੈਸੇ ਵੀ ਤੁਹਾਡੇ ਲੱਗ ਗਏ।
ਨਾਲੇ ਬਾਕੀ ਇਹ ਗੱਲ ਵਾ, ਜੇ ਇਹਨਾਂ ਪੈਲੀ ਲਾਂਭੇ ਵੇਚਣੀ, ਅਸੀਂ ਮੁੜ ਕੇ ਬਾਅਦ ਵਿੱਚ ਵੀ ਵਾਲ ਵਲਿੰਗਰਾ ਪਾ ਕੇ ਇਹੀ ਲਈ ਆ।
ਅਸੀਂ ਪਤਾ ਨਹੀਂ ਉਹ
ਅਸੀਂ ਪਹਿਲਾਂ ਉੱਥੋਂ ਪੈਲੀ ਵੇਚ ਕੇ ਤੇ ਤੁਹਾਨੂੰ ਉੱਦਾਂ ਸਹਿਮਤੀ ਨਾਲ ਪੈਸੇ ਦੇ ਦਿੰਦੇ ਆ। ਲੋਕਾਂ ਦੀ ਤੇ ਥੂ ਥੂ ਤੋਂ ਬਚਦੇ, ਕਿੰਨੀ ਸ਼ਰਮ ਆਉਂਦੀ ਹੈ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ।
ਭੈਣ, ਜਿਹੜੇ ਪੈਸੇ ਖੜੇ ਨੇ ਤੁਹਾਡੇ ਕੋਲ ਆਪੇ ਪੈਲੀ ਵੇਚ ਕੇ, ਉਹ ਸਾਡੇ ਸਾਰੇ ਬਰਬਾਦ ਹੋ ਗਏ ਆ, ਕਿਸੇ ਕੰਮ ਨਹੀਂ ਆਏ ਉਹ ਪੈਸੇ, ਸਾਡੇ
ਏਦਾਂ ਹੀ ਲੱਗੇ ਆ।
ਅਸੀਂ ਤੇ ਹੁਣ ਨਾ ਤੁਹਾਨੂੰ ਇੱਕ ਗੱਲ ਦੱਸੀਏ, ਜੇ ਕਿਤੇ ਇਹੋ ਜਿਹਾ ਕੇਸ ਕੋਈ ਸਾਡੇ ਸਾਹਮਣੇ ਕੱਲ ਨੂੰ ਆਵੇ ਨਾ, ਅਸੀਂ ਤਾਂ ਕਹਿਣਾ ਉਸੇ ਵੇਲੇ ਜਿਹੜੀ ਗੱਲਬਾਤ ਹੈਗੀ ਆ ਨਾ ਬਹਿ ਕੇ ਕਰ ਲਿਓ, ਕਦੀ ਜਾ ਕੇ ਆਪਣੇ ਸਹੁਰੇ ਨਾਲ ਬਿਓ।
ਹੱਥ 'ਚ ਕੁਝ ਨਹੀਂ ਆਇਆ।
ਮੁੜ ਕੇ ਮੁੜ ਕੇ ਲੜਾਈਆਂ ਪੈ ਜਾਂਦੀਆਂ ਵਾ ਵੀ ਮੇਰਾ ਹਿੱਸਾ ਵਾ ਫਲਾਣਾ ਢੀਂਗ ਆ, ਨਾਲੇ ਅਗਲੇ ਪੈਸੇ ਲਾਉਂਦੇ ਰਹਿਣ, ਨਾਲੇ ਵਰਤਦੇ ਰਹਿਣ, ਤੇ ਮਗਰੋਂ ਆਣ ਕੇ ਅਗਲੇ ਹਿੱਸੇ ਲੈ ਜਾਂਦੇ ਆਪਣੇ। ਫਾਇਦਾ ਕੀ ਹੋਇਆ? ਠੀਕ ਆ ਕਿ ਨਹੀਂ?
ਚਲੋ ਭਾਜੀ ਛੱਡੋ ਹੁਣ ਪੁਰਾਣੀਆਂ ਗੱਲਾਂ, ਮਿੱਟੀ ਪਾਓ। ਹੁਣ ਬਸ ਅਸੀਂ ਤੁਹਾਡੇ ਕੋਲ ਮਾਫੀ ਮੰਗਣ ਆਏ ਆ, ਹੁਣ ਸਾਡੇ ਹੱਥ ਪਾਸ- ਵਾਸਤੇ ਕੁਛ ਨਹੀਂ ਹੈਗਾ। ਚਲੋ ਜੋ ਵੀ ਆ ਹੁਣ ਬਸ ਮਾਫ ਕਰ ਦਿਓ।
ਅਸੀਂ ਤਾਂ ਮਿੱਟੀ ਪਾ ਹੀ ਦਿੱਤੀ, ਅਸੀਂ ਕੀ ਕਿਹਾ ਵਾ।
ਅੱਗੇ ਹੁਣ ਮਿਲੀਏ ਵਰਤੀਏ ਆਪਸ ਵਿੱਚ ਅਸੀਂ, ਬਸ ਇਹੋ ਹੀ ਚਾਹੁੰਦੇ ਅਸੀਂ ਤਾਂ ਹੁਣ।
ਹੁਣ ਭਾਵੇਂ ਮਿਲੋ ਵਰਤੋ ਜੋ ਮਰਜ਼ੀ ਕਰੋ, ਪਰ ਲੋਕ ਤੇ ਮਜ਼ਾਕ ਹੀ ਕਰਦੇ ਆ ਨਾ।
ਚਲੋ ਭਾਜੀ ਜੇ ਅਸੀਂ ਫੇਰ ਇੱਕ ਹੋਵਾਂਗੇ ਤਾਂ ਆਪੇ ਲੋਕਾਂ ਨੇ ਉਹ ਮੂੰਹ ਨਾਲ ਫਿਰ ਚੰਗੇ ਵੀ ਕਹਿਣ ਲੱਗ ਪੈਣਾ ਵਾ।
ਜੇ ਹੁਣ ਸਾਡੀ ਨੂੰਹ ਸਾਨੂੰ ਮਿਹਣੇ ਮਾਰਦੀ ਆ ਵੀ ਤੁਸੀਂ ਇਕੱਠੇ ਹੋ ਗਏ ਫੇਰ ਮਿਲਣ ਲੱਗ ਪਏ ਇੱਕ ਦੂਜੇ ਨਾਲ ਮਾੜਾ ਚੰਗਾ, ਤਾਂ ਲੋਕਾਂ ਵੀ ਤਾਂ ਕਹਿਣਾ ਹੀ ਹੈ ਨਾ।
ਹੁਣ ਗਲਤੀਆਂ ਕੀਤੀਆਂ ਵਾ ਤਾਂ ਚਲੋ ਸਜ਼ਾ ਵੀ ਬਥੇਰੀ ਮਿਲ ਗਈ ਆ ਸਾਨੂੰ, ਹੁਣ ਬਸ ਕਰੋ।
ਚਲੋ ਮਾਸੜ ਜੀ, ਹੁਣ ਪੁਰਾਣੀਆਂ ਗੱਲਾਂ ਛੱਡੋ, ਕਿਉਂਕਿ ਮੈਂ ਤੇ ਤੁਹਾਡਾ ਇੱਥੇ ਧੰਨਵਾਦ ਕਰਨ ਆਇਆ ਵਾਂ ਤੇ ਮਾਫੀ ਮੰਗਣ ਆਇਆ ਵਾਂ ਤੁਹਾਡੇ ਕੋਲੋਂ।
ਉਹ ਤੂੰ ਮੇਰੇ ਕੋਲ ਮਾਫੀਆਂ ਨਾ ਮੰਗ, ਅਸੀਂ ਤੈਨੂੰ ਕੀ ਕਿਹਾ ਵਾ, ਠੀਕ ਆ ਜੋ ਹੈਗਾ, ਪਰ ਉਦਾਂ ਇਹ ਆ ਵੀ ਤੂੰ ਪਾਪ ਬੜਾ ਕੀਤਾ ਵਾ। ਉਹ ਕੁੜੀ ਬੜੀ ਚੰਗੀ ਸੀ ਜੱਸ।
ਬਿਲਕੁਲ ਜੀ।
ਹੈਂ, ਤੇ ਮੈਂ ਨਾ ਵੀ ਤੂੰ ਕੋਸ਼ਿਸ਼ ਕਰ, ਜੇ ਕਿਤੇ ਤੇਰਾ ਉਹਦੇ ਨਾਲ ਵਸੇਬਾ ਹੋ ਜੇ, ਤੇ ਜੇ ਕਿਤੇ ਉਹ ਆ ਜੇ ਕਿਸੇ ਟਿਕਾਣੇ ਵੀ ਚੱਲ ਕੋਈ ਗੱਲ ਨਹੀਂ, ਕੁਝ ਟਾਈਮ ਪਾ ਕੇ ਵੀ ਤੂੰ ਜੇ ਹੁਣ ਆਪਣੇ ਆਪ ਨੂੰ ਸਮਝੇ ਵੀ ਮੈਂ ਠੀਕ ਵਾਂ, ਮੈਂ ਤੂੰ ਉਹਨੂੰ ਵਿਸ਼ਵਾਸ ਦਵਾ ਕਿਸੇ ਤਰ੍ਹਾਂ।
ਹਾਂਜੀ। ਹਾਂਜੀ।
ਹੈਂ, ਤੇ ਪਹਿਲੀ ਗੱਲ ਤਾਂ ਮੈਨੂੰ ਨਹੀਂ ਮੈਂ ਵੀ ਉਹ ਮੰਨੇ, ਪਰ ਫਿਰ ਵੀ ਆਪਣਾ ਜ਼ੋਰ ਲਾ ਤੇ ਪਰਮਾਤਮਾ ਦੇ ਅੱਗੇ ਨਾ ਅਰਦਾਸ ਕਰਿਆ ਕਰ ਵੀ ਤੇਰਾ ਉੱਥੇ ਹੀ ਜਿਹੜਾ ਨਾ ਫੇਰ ਕੰਮ ਸੈੱਟ ਹੋ ਜੇ, ਤੁਸੀਂ ਦੋਵੇਂ ਜੀ ਕਿਤੇ ਫੇਰ ਇਕੱਠੇ ਰਹਿਣ ਲੱਗ ਪਓ।
ਠੀਕ ਆ, ਹਾਂਜੀ। ਠੀਕ ਆ ਮਾਸੜ ਜੀ। ਹਾਂਜੀ।
ਹੈਂ, ਤੇ ਬਾਕੀ ਇਹ ਆ ਵੀ ਹੁਣ ਆਪਣੇ ਮਾਂ ਪਿਓ ਦਾ ਧਿਆਨ ਰੱਖੀ ਤੇ ਹੁਣ ਨਾ ਕਦੇ ਪੁੱਠਿਆਂ ਕੰਮਾਂ 'ਚ ਪੈ ਜੀ।
ਹਾਂਜੀ। ਨਹੀਂ ਨਹੀਂ ਮਾਸੜ ਜੀ, ਮੈਂ ਨਹੀਂ ਹੁਣ ਪੈਂਦਾ। ਤੇ ਮਾਸੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਵੀ ਹੁਣ ਪੁਰਾਣੀਆਂ ਗੱਲਾਂ ਛ- ਛੱਡੋ ਤੇ ਸਾਡਾ ਸਾਥ ਦਿਓ, ਕਿਉਂਕਿ ਅਸੀਂ ਤੇ ਪਹਿਲਾਂ ਹੀ ਇੰਨਾ ਲੁੱਟ ਪੁੱਟ ਗਏ ਆ, ਤੇ ਤੁਸੀਂ ਜੇ ਸਾਡਾ ਸਾਥ ਦਿਓਗੇ ਤੇ ਇਹ ਵੀ ਮਿਲ ਵਰਤਨ ਜੋਗੀਆਂ ਹੋਣਗੀਆਂ।
ਚੱਲ ਪੁੱਤ, ਮਾਵਾਂ ਕੋ ਨਹੀਂ ਮਾਫੀ ਮੰਗੀ ਦੀ ਹੁੰਦੀ, ਕੋਈ ਗੱਲ ਨਹੀਂ, ਜੇ ਤੇਰੇ ਕੋਲ ਗਲਤੀ ਹੋਈ ਵੀ ਹੈ ਨਾ ਤੇ ਆਪਾਂ ਤੈਨੂੰ ਮਾਫ ਕਰਤਾ ਵਾ, ਪਰ ਚਲੋ ਜ਼ਰੂਰ ਭੈਣਾਂ ਤੇ ਗੁੱਸਾ ਸੀ, ਉਹ ਮੈਂ ਕੱਢ ਲਿਆ ਵਾ, ਤੇਰੇ ਤੇ ਕਾਹਦਾ ਗੁੱਸਾ?
ਹਾਂਜੀ। ਨਹੀਂ, ਠੀਕ ਆ।